ਤੁਸੀਂ ਦੇਖ ਰਹੇ ਹੋ ਜੀ ਆਪਣਾ ਟੀਵੀ, ਮੈਂ ਤੁਹਾਡੀ ਹੋਸਟ baljinder kaur. ਮੇਰੇ ਵੱਲੋਂ ਦੇਖ ਰਹੇ ਸਾਰੇ ਹੀ ਪਰਿਵਾਰਾਂ ਨੂੰ, ਦਰਸ਼ਕਾਂ ਨੂੰ ਪਿਆਰ ਸਹਿਤ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਸਟੂਡੀਓ ਦੇ ਵਿੱਚ ਦੋ ਬਹੁਤ ਹੀ ਅ, ਖਾਸ ਮਹਿਮਾਨ ਆਏ ਹੋਏ ਨੇ, ਕੱਬਡੀ ਖੇਤਰ ਦੇ ਨਾਲ ਜੋ ਰਿਲੇਟਡ ਨੇ। ਅੱਜ ਅਸੀਂ ਗੱਲਾਂ ਬਾਤਾਂ ਕਰਾਂਗੇ ਕੱਬਡੀ ਦੀਆਂ ਔਰ ਇਹਨਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਪਤਾ ਕਰਾਂਗੇ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੱਬਡੀ ਦੇ ਵਿੱਚ ਇਹ ਕਿੰਝ ਆਏ ਔਰ ਕਿਹੜੀਆਂ ਗੱਲਾਂ ਨੇ ਕੱਬਡੀ ਦੇ ਵਿੱਚ ਜਿਹੜੀਆਂ ਇਹ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਨਾ ਚਾਹੁੰਦੇ ਨੇ। ਸੋ ਸਾਡੇ ਨਾਲ ਨੇ ਜੀ ਨਿੱਕੂ ਪੰਡੋਰੀ ਜੀ ਤੇ ਨਾਲ ਦੀ ਨਾਲ ਅਮਨ ਲੋਪੋਂ। ਅਮਨ ਲੋਪੋਂ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ।
ਅ, ਨਿੱਕੂ ਪੰਡੋਰੀ ਜੀ, ਸਤਿ ਸ਼੍ਰੀ ਅਕਾਲ ਜੀ।
Apna Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you ਜੀ। ਹਾਂਜੀ, ਅ, ਨਿੱਕੂ ਪੰਡੋਰੀ ਜੀ, ਤੁਹਾਨੂੰ ਵੀ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਵੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਅ, ਨਿੱਕੂ ਜੀ, ਵੀਹ ਸਾਲਾਂ ਤੋਂ ਤੁਸੀਂ ਕੱਬਡੀ ਦੀਆਂ ਗਰਾਊਂਡਾਂ ਦੇ ਵਿੱਚ ਜਿਹੜੀਆਂ ਕਬੱਡੀਆਂ ਪਾ ਰਹੇ ਹੋ, ਅ, ਇਸ ਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ ਕਿ ਤੁਹਾਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ ਕਿ ਜਾਂ ਤੁਸੀਂ ਕਿਸੇ ਵੱਲ ਦੇਖ ਕੇ, ਕਿਸੇ ਸਟਾਰ ਪਲੇਅਰ ਵੱਲ ਦੇਖ ਕੇ ਇਸ ਪਾਸੇ ਜਾਣ ਨੂੰ ਪ੍ਰੇਰਿਤ ਹੋਏ ਸੀ?
ਹਾਂਜੀ, ਮੈਂ ਵੈਸੇ ਸ਼ੌਂਕ ਤਾਂ ਤੁਹਾਨੂੰ ਪਤਾ ਪਿੰਡਾਂ ਵਿੱਚ ਛੋਟੇ ਹੁੰਦਿਆਂ ਤੋਂ ਹੁੰਦਾ ਹਰ ਇੱਕ ਨੂੰ, ਅਤੇ ਨਾਈਨਟੀ ਸਿਕਸ ਤੋਂ ਥੋੜ੍ਹਾ ਜਿਹਾ ਜਿੱਦਾਂ ਆਪਣੀ ਕੱਬਡੀ ਉੱਪਰ ਆ ਗਈ ਅਤੇ ਟੂਰਨਾਮੈਂਟ ਦੇਖਣ ਜਾਂਦੇ ਹੁੰਦੇ ਸੀ, ਸ਼ੌਂਕ ਬਣਿਆ ਵੀ ਚਲੋ ਅਸੀਂ ਵੀ ਖੇਡਦੇ ਹਾਂ।
ਜੀ।
ਅਤੇ ਨਾਈਨਟੀ ਸਿਕਸ ਵਿੱਚ ਥੋੜ੍ਹੀ ਜਿਹੀ ਵਧੀਆ ਤਰੀਕੇ ਨਾਲ ਸਟਾਰਟ ਕੀਤੀ ਅਤੇ ਫਿਰ ਬਾਪੂ ਜੀ ਜਿੱਦਾਂ ਸਾਡੇ ਪਹਿਲਾਂ ਖੇਡਦੇ ਰਹੇ ਸੀਗੇ ਅਤੇ ਡੈਡੀ ਜੀ ਨੇ ਫਿਰ ਮੇਰੀ ਕਾਫੀ ਮਿਹਨਤ ਕਰਵਾਈ ਅਤੇ ਦੋ ਸਾਲਾਂ ਦੇ ਵਿੱਚ ਉਹਨਾਂ ਨੇ ਮੈਨੂੰ ਜਿੱਦਾਂ ਠੀਕ ਵਧੀਆ ਕਰ ਦਿੱਤਾ।
ਜੀ। ਹਾਂਜੀ। ਹਾਂਜੀ। ਜੀ।
ਹਾਂਜੀ।
ਔਰ ਤੁਸੀਂ ਪੇਂਡੂ ਪੱਧਰ 'ਤੇ ਟੂਰਨਾਮੈਂਟ ਖੇਡਦੇ ਹੁੰਦੇ ਸੀ ਤੇ ਫਿਰ ਕਦੋਂ ਸਬੱਬ ਬਣਿਆ ਕਿ ਤੁਸੀਂ ਦੇਸ਼ ਵਿਦੇਸ਼ ਦੀਆਂ ਧਰਤੀਆਂ 'ਤੇ ਜਾਣਾ ਸ਼ੁਰੂ ਕੀਤਾ?
ਹਾਂਜੀ, ਪਹਿਲਾਂ ਆਪਣੇ ਉੱਥੇ ਪਿੰਡ ਪੱਧਰ ਮੈਚ ਹੁੰਦੇ ਸੀਗੇ ਅਤੇ ਨਾਈਨਟੀ ਏਟ ਨਾਈਨਟੀ ਨਾਈਨ ਦੇ ਵਿੱਚ ਸ਼ੋਅ ਮੈਚ ਹੁੰਦੇ ਹੁੰਦੇ ਸੀ ਉਦੋਂ।
ਜੀ।
ਫਿਰ ਉਹਨਾਂ ਸ਼ੋਅ ਮੈਚਾਂ 'ਚੋਂ ਜਿੱਦਾਂ ਪਲੇਅਰ ਸਿਲੈਕਟ ਹੋ ਕੇ ਬਾਹਰਲੀਆਂ ਕੰਟਰੀਆਂ 'ਚ ਜਾਂਦੇ ਸੀਗੇ ਅਤੇ ਉਦੋਂ ਰਾਹਦਾਰੀਆਂ 'ਤੇ ਹੁੰਦੀਆਂ ਸੀ, ਉਦੋਂ ਵੀਜ਼ੇ ਬਹੁਤ ਘੱਟ ਲੱਗਦੇ ਹੁੰਦੇ ਸੀ।
ਹਾਂਜੀ। ਜੀ।
ਅਤੇ ਪਹਿਲੀ ਵਾਰੀ ਫਿਰ ਦੋ ਹਜ਼ਾਰ ਮੈਂ ਤਿੰਨ ਦੇ ਵਿੱਚ ਇੰਗਲੈਂਡ ਖੇਡਣ ਗਿਆ, ਟੈਲਫੋਰਡ ਜਿੱਦਾਂ ਕਲੱਬ ਵਾਲੇ ਸੀਗੇ, ਉਹ ਲੈ ਕੇ ਗਏ ਮੈਨੂੰ।
ਜੀ।
ਅਤੇ ਦੋ ਹਜ਼ਾਰ ਤਿੰਨ ਤੋਂ ਫਿਰ ਅੱਠ ਤੱਕ ਉੱਥੇ ਖੇਡਿਆ, ਨੌ ਵਿੱਚ ਇੱਥੇ Canada ਆਇਆ, ਗਿਆਰਾਂ 'ਚ ਫਿਰ ਇੱਦਾਂ ਹੀ ਬਸ ਸਰਕਲ ਚੱਲਦਾ ਰਿਹਾ ਜੀ।
ਜੀ। ਅ, ਤੁਹਾਨੂੰ ਨਿੱਕੂ ਜੀ, ਜਦੋਂ ਅਸੀਂ ਦੇਖਿਆ ਗਰਾਊਂਡਾਂ ਵਿੱਚ ਖੇਡਦੇ ਹੋਏ ਤੇ ਤੁਸੀਂ ਅ, ਉਸ ਵਕਤ ਤੁਹਾਡਾ ਜਿਹੜਾ ਰੂਪ ਸੀ, ਸਰੂਪ ਸੀ, ਉਹ ਵੱਖਰਾ ਸੀ ਤੇ ਹੁਣ ਤੁਸੀਂ ਸਿੱਖੀ ਸਰੂਪ ਵਿੱਚ ਆ, ਇਸ ਦਾ ਕੀ ਕਾਰਨ ਹੈ? ਤੁਹਾਡਾ ਇਸ ਵੱਲ ਕਿਵੇਂ ਝੁਕਾਅ ਹੋਇਆ?
ਮੈਂ ਜੀ ਪਹਿਲਾਂ ਹਾਂਜੀ ਮੋਨਾ ਸੀਗਾ, ਦੋ ਸਾਲ ਹੋ ਗਏ ਜੀ ਅੱਜ ਅਤੇ ਮੈਂ ਸਿੰਘ ਫੜੇ ਨੂੰ।
ਜੀ।
ਅਤੇ ਮੈਂ ਖੇਡਦਾ ਖੇਡਦਾ ਜੀ ਥੋੜ੍ਹੇ ਜਿਹਾ ਗਲਤ ਕੰਮਾਂ ਦੇ ਵਿੱਚ ਪੈ ਗਿਆ, ਨਸ਼ਾ ਕਰਨ ਲੱਗ ਗਿਆ ਨਾਲ, ਅਤੇ ਨਸ਼ਾ ਕਰਦੇ ਕਰਦੇ ਜੀ ਮੇਰਾ ਗੁਰਦੇ ਖਰਾਬ ਹੋ ਗਏ।
ਜੀ। ਹਾਂਜੀ।
ਅਤੇ ਡਾਕਟਰ ਨੇ ਜਵਾਬ ਦੇ ਦਿੱਤਾ, ਕਹਿੰਦੇ ਵੀ ਨਹੀਂ ਵੀ ਇਹਦੇ ਗੁਰਦੇ ਠੀਕ ਨਹੀਂ ਹੋ ਸਕਦੇ, ਅਤੇ ਡਾਇਲਸਿਸ ਚੱਲਦੀ ਰਹੀ।
ਜੀ।
ਅਤੇ ਉਹ ਕਹਿੰਦੇ ਵੀ ਇਹਨੂੰ ਘਰੇ ਲੈ ਜਾਓ, ਅਤੇ ਘਰ ਦੇ ਘਰ ਲੈ ਗਿਆ। ਅਤੇ ਮੇਰਾ ਬ੍ਰਦਰ ਜਿੱਦਾਂ ਕਾਫੀ ਬਾਣੀ ਵਿੱਚ ਵਿਸ਼ਵਾਸ ਰੱਖਦਾ, ਅਤੇ ਉਹ ਫਿਰ ਮੈਨੂੰ ਕਹਿੰਦਾ ਹੁੰਦਾ ਸੀ ਤੂੰ ਪਾਠ ਕਰਿਆ ਕਰ।
ਜੀ।
ਜਦੋਂ ਮੈਂ ਫਿਰ ਉਹ ਉੱਥੋਂ ਇਟਲੀ ਤੋਂ ਆਇਆ ਅਤੇ ਮੈਂ ਹੋਸਪਿਟਲ ਦੇ ਵਿੱਚ ਹੀ ਸੀਗਾ, ਫਿਰ ਉਹਨੇ ਮੇਰੇ ਬਾਣੀ ਕੰਨਾਂ ਨੂੰ ਲਾਈ, ਅਤੇ ਜਦੋਂ ਉਹਨੇ ਮੇਰੇ ਬਾਣੀ ਕੰਨਾਂ ਨੂੰ ਲਾਈ, ਮੈਨੂੰ ਯੂਰਨ ਨਹੀਂ ਸੀ ਆਉਂਦਾ।
ਜੀ।
ਅਤੇ ਜਦੋਂ ਮੈਂ ਬਾਣੀ ਸੁਣਦਾ ਰਿਹਾ ਰਾਤ ਨੂੰ, ਤਾਂ ਥੋੜ੍ਹਾ ਜਿਹਾ ਪਿਸ਼ਾਬ ਜਿੱਦਾਂ ਯੂਰਨ ਬੈਗ ਦੇ ਵਿੱਚ ਆਇਆ, ਅਤੇ ਥੋੜ੍ਹਾ ਜਿਹਾ ਵਿਸ਼ਵਾਸ ਹੋਇਆ ਵੀ ਕੁਛ ਬਾਣੀ ਦੇ ਵਿੱਚ ਕੁਛ ਹੈਗਾ ਵੀ, ਕਿਉਂਕਿ ਮੈਂ ਕਦੇ ਨਾ ਕਦੇ ਗੁਰਦੁਆਰੇ ਗਿਆ ਸੀ, ਨਾ ਕਦੇ ਪਾਠ ਕੀਤਾ ਸੀ।
ਜੀ। ਜੀ। ਜੀ।
ਅਤੇ ਫਿਰ ਦੂਜੇ ਦਿਨ ਫਿਰ ਲੱਗਾ ਵੀ ਹਾਂ ਵੀ ਕੁਛ ਹੈਗਾ ਬਾਣੀ ਦੇ ਵਿੱਚ, ਅਤੇ ਫਿਰ ਮੈਂ ਬੈਠ ਕੇ ਪਾਠ ਕਰਨ ਲੱਗਿਆ।
ਜੀ।
ਦੂਜੇ ਦਿਨ ਜਦੋਂ ਬਾ ਮੈਂ ਬੈਠ ਕੇ ਪਾਠ ਕੀਤਾ ਤਾਂ ਇੱਕ ਲੀਟਰ ਯੂਰਨ ਮੈਨੂੰ ਆਇਆ।
ਜੀ।
ਅਤੇ ਫਿਰ ਬਸ ਹੌਲੀ ਹੌਲੀ ਫਿਰ ਮੈਂ ਵਿਸ਼ਵਾਸ ਹੋ ਗਿਆ ਵੀ ਹਾਂ ਵੀ ਕੁਛ ਹੈਗਾ। ਫਿਰ ਪਾਠ ਕਰਦਾ ਰਿਹਾ ਅਤੇ ਬਸ ਤਿੰਨ ਚਾਰ ਦਿਨਾਂ ਦੇ ਵਿੱਚ ਫਿਰ ਮੇਰੇ ਗੁਰਦੇ ਚੱਲ ਪਏ। ਅਤੇ ਆਪਣੇ ਆਪ ਨਾਲ ਵਾਅਦਾ ਕੀਤਾ, ਘਰਦਿਆਂ ਨਾਲ ਵਾਅਦਾ ਕੀਤਾ, ਕਿਉਂਕਿ ਬਾਪੂ ਨੂੰ ਕਦੇ ਰੋਂਦਿਆਂ ਨਹੀਂ ਦੇਖਿਆ ਲਾਈਫ ਦੇ ਵਿੱਚ।
ਜੀ। ਹਾਂਜੀ।
ਅਤੇ ਜਿੱਦਣ ਮੈਨੂੰ ਡਾਕਟਰਾਂ ਨੇ ਜਵਾਬ ਦਿੱਤਾ, ਬਾਪੂ ਨੂੰ ਪਹਿਲੀ ਵਾਰੀ ਰੋਂਦੇ ਦੇਖਿਆ ਮੈਂ।
ਹਾਂਜੀ।
ਅਤੇ ਬਾਪੂ ਨੇ ਕਿਹਾ ਵੀ ਤੂੰ ਵੱਡੀ ਗਲਤੀ ਕਰ ਗਿਆ ਕਹਿੰਦਾ।
ਜੀ। ਤੁਹਾਡੇ ਪਰਿਵਾਰ ਚੋਂ ਹੋਰ ਵੀ ਕੋਈ ਗੁਰਸਿੱਖ ਸੀ ਪਹਿਲਾਂ, ਜਾਂ ਤੁਹਾਡੇ ਫਾਦਰ ਸਾਹਿਬ ਜਾਂ ਹੋਰ ਪਰਿਵਾਰ ਦੇ ਵਿੱਚੋਂ ਹੋਰ?
ਨਹੀਂ ਜੀ, ਮੇਰੇ ਜਿੱਦਾਂ ਪਰਿਵਾਰ ਵਿੱਚ ਕੋਈ ਗੁਰਸਿੱਖ ਨਹੀਂ ਸੀਗਾ, ਅਤੇ ਹੁਣ ਪਹਿਲੀ ਵਾਰੀ ਅਸੀਂ ਅੰਮ੍ਰਿਤ ਛਕਿਆ ਅਤੇ ਨਾਲ ਮੇਰੀ ਮਾਤਾ ਜੀ ਨੇ, ਮੇਰੀ ਵਾਈਫ, ਮੁੰਡੇ ਸਾਰੇ ਜਣੇ ਅੰਮ੍ਰਿਤਧਾਰੀ ਹੋ।
ਸੋ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ, ਸੋ ਗੁਰੂ ਵਾਲੇ ਬਣ ਗਏ ਸਾਰੇ।
ਹਾਂਜੀ ਸਾਰੇ, ਹਾਂਜੀ ਗੁਰੂ ਵਾਲੇ।
ਜੀ। ਔਰ ਤੁਸੀਂ ਮੁੜ ਕੇ ਦੁਬਾਰਾ ਇੰਨਾ ਬਿਮਾਰ ਹੋਣ ਦੇ ਬਾਵਜੂਦ ਫਿਰ ਦੁਬਾਰਾ ਤੁਸੀਂ ਗਰਾਊਂਡਾਂ 'ਚ ਆਏ ਆ ਅਤੇ ਆਪਣੀ ਮਿਹਨਤ ਦੇ ਬਲਬੂਤੇ ਨਾਲ, ਕਿਉਂਕਿ ਇੰਨੀ ਬ- ਲੰਬੀ ਬਿਮਾਰੀ ਔਰ ਇਹੋ ਜਿਹੀ ਬਿਮਾਰੀ, ਗੁਰਦੇ ਫੇਲ ਹੋ ਜਾਣੇ, ਉਸ ਤੋਂ ਬਾਅਦ ਦੁਬਾਰਾ ਫਿਰ ਜਦੋਂ ਆਉਣਾ ਕੱਬਡੀ ਦੀਆਂ ਗਰਾਊਂਡਾਂ ਵਿੱਚ ਇੱਕ ਚੈਲੰਜ ਹੁੰਦਾ।
ਹਾਂਜੀ।
ਸੋ ਤੁਸੀਂ ਖੇਡਣ ਦੇ ਲੈਵਲ 'ਤੇ ਆਏ ਜਾਂ ਤੁਸੀਂ ਇੱਕ ਰੋਲ ਮਾਡਲ ਬਣ ਕੇ ਆਏ ਕਿ ਆਉਣ ਵਾਲੀ ਜਨਰੇਸ਼ਨ ਨੂੰ ਕੁਛ ਤੁਸੀਂ ਦੱਸ ਸਕੋ?
ਹਾਂਜੀ, ਮੈਂ ਜੀ ਪਹਿਲਾਂ ਜਿੱਦਾਂ ਖੇਡਦੇ ਸੀਗੇ ਪੈਸੇ ਲਈ, ਅਤੇ ਜਦੋਂ ਮੈਂ ਠੀਕ ਹੋਇਆ, ਮੇਰੇ ਜਿੱਦਾਂ ਫਾਦਰ ਸਾਹਿਬ ਨੇ ਵੀ ਕਿਹਾ ਵੀ ਤੂੰ ਰਹਿਣ ਦੇ ਖੇਡਣ ਨੂੰ, ਤੇਰੀ ਮਰਜ਼ੀ ਖੇਡਣਾ ਖੇਡ, ਨਹੀਂ ਤਾਂ ਨਾ ਸਹੀ।
ਜੀ। ਹਾਂਜੀ।
ਪਰ ਮੇਰੇ ਨਾਲ ਕੁਛ ਗੁਰਸਿੱਖ ਮੁੰਡੇ ਜੁੜੇ ਹੋਏ ਆ, ਉਹ ਕਹਿੰਦੇ ਵੀ ਤੈਨੂੰ ਕੁਛ ਕਰਨਾ, ਵੀ ਤੂੰ ਸਿੱਖ ਕੌਮ ਦਾ ਕੋਈ ਰੋਲ ਮਾਡਲ ਬਣਿਆ ਹੁਣ, ਵੀ ਤੂੰ ਅੰਮ੍ਰਿਤ ਛਕਿਆ, ਵੀ ਤੂੰ ਕੁਛ ਕਰਨਾ ਆ।
ਜੀ।
ਅਤੇ ਇਸ ਲਈ ਹੁਣ ਮੈਂ ਪੈਸੇ ਲਈ ਨਹੀਂ ਖੇਡਦਾ, ਹੁਣ ਮੈਂ ਸਿਰਫ ਇਸੇ ਕਰਕੇ ਖੇਡਿਆ ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਕੋਈ ਗੁਰਸਿੱਖ ਬਣ ਕੇ ਅਤੇ ਇਸ ਕੰਮ 'ਚ ਵੀ ਬੰਦਾ ਖੇਡ ਸਕਦਾ, ਨਸ਼ੇ ਤੋਂ ਬਿਨਾਂ ਵੀ ਖੇਡ ਸਕਦਾ।
ਜੀ। ਜੀ।
ਹਾਂਜੀ।
ਤੇ ਅਮਨ ਲੋਪੋਂ ਜੀ, ਤੁਸੀਂ ਤਕਰੀਬਨ ਸੋਲਾਂ ਕੁ ਸਾਲ ਤੋਂ ਇਸ ਕੱਬਡੀ ਦੇ ਖੇਤਰ ਵਿੱਚ ਹੋ, ਪਰ ਜਿਹੜੀ ਤੁਹਾਡੀ ਜੌਬ ਆ ਇਹ ਥੋੜ੍ਹੀ ਕੱਬਡੀ ਤੋਂ ਹਟ ਕੇ ਆ, ਕਿਉਂਕਿ ਤੁਸੀਂ ਰੇਡਾਂ ਨਹੀਂ ਪਾਉਂਦੇ ਅਤੇ ਤੁਸੀਂ ਮੂਹਰੇ ਜੱਫੇ ਨਹੀਂ ਲਾਉਂਦੇ, ਪਰ ਤੁਸੀਂ ਹੌਸਲਾ ਬੜਾ ਦਿੰਦੇ ਆ। ਤੁਸੀਂ ਆਪਣੇ ਬਾਰੇ ਦੱਸੋ ਸਾਨੂੰ ਕੁਛ।
ਮੈਂ ਦੋ ਹਜ਼ਾਰ ਤੋਂ ਜੀ ਕੱਬਡੀ ਦੇਖਣੀ ਸ਼ੁਰੂ ਕੀਤੀ ਸੀਗੀ, ਨਾਲ ਸਟੱਡੀ ਕਰਦੇ ਪਿੰਡ ਨੇੜੇ ਜਿੱਥੇ ਵੀ ਮੌਕਾ ਮਿਲਦਾ ਸੀ ਡੈਡੀ ਉਹਨਾਂ ਦੇ ਨਾਲ ਮੈਂ ਕੱਬਡੀ ਦੇਖਣ ਜਾਂਦਾ ਸੀਗਾ।
ਜੀ। ਜੀ। ਜੀ।
ਫਿਰ ਉੱਥੇ ਤਿੰਨ ਚਾਰ ਪੰਜ ਦੇ ਵਿੱਚ ਜ਼ਿਆਦਾ ਮੈਂ ਮੈਚ ਦੇਖਣੇ, ਉਦੋਂ ਕਮੈਂਟਰੀ ਸੁਣ ਕੇ ਮੈਨੂੰ ਲੱਗਣਾ ਵੀ ਵਧੀਆ ਹੋ ਰਿਹਾ।
ਜੀ।
ਉਹ ਗੀਤ ਆਏ ਸੀ ਕੱਬਡੀ ਵਾਲੇ ਇੱਕ ਦੋ, ਉਹ ਮੈਂ ਸਕੂਲ ਦੂਜਿਆਂ ਨਾਲ ਦਿਆਂ ਨੂੰ ਸੁਣਾਉਂਦਾ ਰਹਿੰਦਾ ਸੀਗਾ ਜੀ।
ਜੀ। ਹੂੰ ਹੂੰ।
ਫਿਰ ਮੈਨੂੰ ਸ਼ੌਂਕ ਪੈ ਗਿਆ ਪੰਜ ਕੁ ਦੇ ਵਿੱਚ, ਪੰਜ ਛੇ ਦੇ ਵਿੱਚ ਜ਼ਿਆਦਾ ਹੋ ਗਏ, ਮੈਂ ਕਮੈਂਟਰੀ ਕਰਨੀ ਆ। ਫਿਰ ਚਲੋ ਹੌਲੀ ਹੌਲੀ ਮੈਨੂੰ ਮੌਕਾ ਮਿਲਿਆ, ਮੈਂ ਸੱਤ ਦੇ ਵਿੱਚ, ਦੋ ਹਜ਼ਾਰ ਸੱਤ ਦੇ ਵਿੱਚ ਪਹਿਲੀ ਵਾਰ ਆਪਣੇ ਪਿੰਡ ਟੂਰਨਾਮੈਂਟ 'ਤੇ ਕਮੈਂਟਰੀ ਕੀਤੀ ਅਤੇ ਫਿਰ ਇਸ ਜੋਬ 'ਤੇ ਹੀ ਮਿਹਨਤ ਕੀਤੀ ਜਿੰਨੀ ਕੁ ਹੋ ਸਕਿਆ, ਟਰਾਈ ਕੀਤੀ, ਬਾਹਰਲੇ ਮੈਚ ਕੱਬਡੀ ਦੇ ਹੋਰ ਦੇਖ ਕੇ ਫਿਰ ਇਹ ਲਾਈਨ ਦੇ ਵਿੱਚ ਆ ਗਿਆ ਜੀ।
ਜੀ। ਜੀ। ਤੁਸੀਂ ਇਸੇ ਲਾਈਨ 'ਚ ਆਉਣਾ ਚਾਹੁੰਦੇ ਸੀ ਜਾਂ ਕਿ ਤੁਹਾਡਾ ਪਰਿਵਾਰ ਕੁਝ ਹੋਰ ਚਾਹੁੰਦਾ ਸੀ, ਅਮਨ ਨੂੰ ਕਿਸੇ ਹੋਰ ਰੂਪ 'ਚ ਦੇਖਣਾ ਚਾਹੁੰਦੇ ਸੀ?
ਇਹ ਜਿੱਦਾਂ ਪਰਿਵਾਰ ਤਾਂ ਇਹ ਸੀਗਾ ਜੀ, ਡੈਡੀ ਹੁਣੀ ਸਾਰੇ ਖੇਤੀਬਾੜੀ ਕਰਦੇ ਸੀਗੇ ਅਤੇ ਮੈਂ ਥੋੜ੍ਹਾ ਸ਼ਰਾਰਤੀ ਜ਼ਿਆਦਾ ਸੀਗਾ ਜੀ। ਅਤੇ ਘਰ ਦੇ ਸੋਚਦੇ ਸੀ ਥੋੜ੍ਹਾ ਉਹ ਟਾਈਮ ਮਾਹੌਲ ਸਾਡਾ ਪਿੰਡ ਦਾ ਲਾ ਲਓ ਜਾਂ ਮੇਰੇ ਫਰੈਂਡ ਸਰਕਲ ਦਾ, ਘਰ ਦੇ ਸੋਚਦੇ ਸੀ ਵੀ ਇਹ ਥੋੜ੍ਹਾ ਬਦਮਾਸ਼ੀ ਵਾਲੀ ਲਾਈਨ ਨੂੰ ਨਾ ਚਲਿਆ ਜਾਵੇ, ਥੋੜ੍ਹਾ ਉੱਦਾਂ ਦਾ ਮਾਹੌਲ ਸੀ।
ਜੀ। ਜੀ।
ਉਹਨਾਂ ਨੂੰ ਇੱਦਾਂ ਸੀ, ਉਹ ਕਹਿੰਦੇ ਹੁੰਦੇ ਸੀ ਵੀ ਇਹ ਸਾਡਾ ਮੁੰਡਾ ਗਲਤ ਨਿਕਲ ਜੂਗਾ।
ਜੀ, ਠੀਕ ਹੈ। ਹੂੰ ਹੂੰ।
ਪਰ ਸੱਚੇ ਪਾਤਸ਼ਾਹ ਨੇ, ਪਰਮਾਤਮਾ ਨੇ ਕਿਰਪਾ ਕੀਤੀ ਅਤੇ ਮੈਂ ਇੱਧਰ ਕੱਬਡੀ ਵਾਲੀ ਲਾਈਨ 'ਚ ਆ ਗਿਆ।
ਜੀ। ਜੀ।
ਪਰਮਾਤਮਾ ਨੇ ਵਧੀਆ ਕਿਰਪਾ ਕੀਤੀ, ਹੁਣ ਵਧੀਆ ਸੇਵਾ ਕਰ ਰਹੇ ਕੱਬਡੀ ਦੀ।
ਔਰ ਜਦੋਂ ਤੁਸੀਂ ਕੱਬਡੀ ਦੀਆਂ ਗਰਾਊਂਡਾਂ ਵਿੱਚ ਹੱਲਾਸ਼ੇਰੀ ਦਿੰਦੇ ਹੋ, ਜਿਹੜੇ ਪਲੇਅਰ ਖੇਲ ਰਹੇ ਹੁੰਦੇ ਆ, ਤੁਸੀਂ ਜਿਹੜੇ ਟੋਟਕੇ ਛੋਟੇ ਛੋਟੇ ਲਾਉਂਦੇ ਆ, ਕੋਈ ਇੱਕ ਅੱਧਾ ਕਮੈਂਟਰੀ ਦਾ ਕੋਈ ਮਾੜਾ ਜਿਹਾ ਸਾਨੂੰ ਨਮੂਨਾ ਦਿਖਾਓ।
ਆਉਂਦਾ ਏ ਸਵਾਦ ਪੰਜਾਬੀਆਂ ਨੂੰ ਕੱਬਡੀ ਦੇਖ ਕੇ, ਦਰਸ਼ਕ ਮਾਰਦੇ ਨੇ ਤਾੜੀਆਂ ਜਦੋਂ ਧਾਵੀ ਪਾਉਂਦਾ ਰੇਡ ਕੋਈ ਮੱਥਾ ਟੇਕ ਕੇ। ਲੱਗ ਜਾਵੇ ਵਧੀਆ ਜੱਫਾ ਤੇ ਦੁਨੀਆ ਪੈਂਦੀ ਨੱਚ ਮਿੱਤਰੋ, ਕੱਬਡੀ ਖੇਡ ਏ ਪੰਜਾਬੀਆਂ ਦੀ ਮਾਂ, ਇਹ ਗੱਲ ਸੋਲਾਂ ਆਨੇ ਸੱਚ ਮਿੱਤਰੋ। ਕੱਬਡੀ ਖੇਡ ਏ ਪੰਜਾਬੀਆਂ ਦੀ ਮਾਂ, ਇਹ ਗੱਲ ਸੋਲਾਂ ਆਨੇ ਸੱਚ ਮਿੱਤਰੋ।
ਸਮਾਂ ਹੋ ਗਿਆ ਜੀ ਸਾਡਾ ਇੱਕ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਵਾਪਸ ਆਉਂਦੇ ਹਾਂ, ਗੱਲਾਂ ਬਾਤਾਂ ਇੰਝ ਹੀ ਚੱਲਦੀਆਂ ਰਹਿਣਗੀਆਂ, ਤੁਸੀਂ ਦੇਖਦੇ ਰਹੋ ਜੀ ਆਪਣਾ ਟੀਵੀ। ਸਵਾਗਤ ਹੈ ਜੀ ਤੁਹਾਡਾ ਮੁੜ ਤੋਂ ਆਪਣਾ ਟੀਵੀ ਤੇ ਤੁਹਾਡੀ ਆਪਣੀ ਹੋਸਟ baljinder kaur ਦੇ ਨਾਲ, ਤੇ ਸਾਡੇ ਸਟੂਡੀਓ ਦੇ ਵਿੱਚ ਬਹੁਤ ਹੀ ਖਾਸ ਸਾਡੇ ਮਹਿਮਾਨ ਆਏ ਹੋਏ ਨੇ, ਜਿਨ੍ਹਾਂ ਦੇ ਵਿੱਚ ਨਿੱਕੂ ਪੰਡੋਰੀ ਤੇ ਅਮਨ ਲੋਪੋਂ। ਤੇ ਅਮਨ ਜੀ, ਅਸੀਂ ਗੱਲਾਂ ਬਾਤਾਂ ਕਰ ਰਹੇ ਸੀ ਜੀ, ਤੁਸੀਂ ਸਾਨੂੰ ਬੜੀ ਵਧੀਆ ਇੱਕ ਸ਼ੇਅਰ ਸੁਣਾਇਆ ਜੋ ਤੁਸੀਂ ਅਕਸਰ ਕੱਬਡੀ ਦੀਆਂ ਗਰਾਊਂਡਾਂ ਵਿੱਚ ਬੋਲਦੇ ਰਹਿੰਦੇ ਹੋ।
ਹਾਂਜੀ
ਤੇ ਅਮਨ ਜੀ, ਜਦੋਂ ਅਸੀਂ ਗੱਲ ਕਰਦੇ ਹਾਂ ਕੱਬਡੀ ਦੀ, ਇਸ ਖੇਤਰ ਵਿੱਚ ਤੁਹਾਡਾ ਵੀ ਕੰਪੀਟੀਸ਼ਨ ਤਾਂ ਬਹੁਤ ਹੁੰਦਾ ਹੋਊਗਾ?
ਹਾਂਜੀ, ਕੱਬਡੀ ਦੀ ਕਮੈਂਟਰੀ 'ਚ ਅੱਜ ਦੇ ਟਾਈਮ ਬਹੁਤ ਜ਼ਿਆਦਾ ਕੰਪੀਟੀਸ਼ਨ ਆ, ਕਿਉਂਕਿ Punjab ਦੇ ਵਿੱਚ ਚਾਰ ਕੁ ਸੌ ਦੇ ਕਰੀਬ ਬੁਲਾਰਾ ਜਿਹੜੇ ਨਵੇਂ ਲੱਗ ਰਹੇ ਕਮੈਂਟਰੀ ਕਰਨ ਦੇ ਲਈ।
ਜੀ। ਜੀ।
ਫਿਰ ਉਹ ਸਾਰੇ ਆਪਣੇ ਟਰਾਈ ਕਰਦੇ ਆ ਵੀ ਅੱਗੇ ਆਉਣ ਦੇ ਲਈ।
ਜੀ।
ਕੰਪੀਟੀਸ਼ਨ ਤਾਂ ਇਹ 'ਚ ਬਹੁਤ ਹੋ ਚੁੱਕਿਆ ਜੀ ਹੁਣ।
ਹਾਂਜੀ, ਸੋ ਚਾਰ ਸੌ ਦੇ ਤਕਰੀਬਨ ਤੁਸੀਂ ਕਹਿੰਦੇ ਉੱਥੇ ਬੁਲਾਰੇ ਆ, ਤੇ ਕੱਬਡੀ ਦੀ ਦਿਨੋਂ ਦਿਨ ਦਸ਼ਾ ਇਹੋ ਜਿਹੀ ਹੋ ਰਹੀ ਆ ਕਿ ਚੌਧਰ ਦੇ ਚੱਕਰਾਂ ਵਿੱਚ ਪੈ ਕੇ ਤੇ ਕੱਬਡੀ ਦੇ ਹੁਣ ਜਿਹੜੇ ਸੀਜ਼ਨ ਹੋ ਰਹੇ ਸੀ ਐਤਕੀ, ਜਿਵੇਂ ਇੰਗਲੈਂਡ ਦੇ ਸੀਜ਼ਨ ਦੀ ਜੇ ਗੱਲ ਕਰੀਏ ਤੇ ਇੰਗਲੈਂਡ 'ਚ ਹੋ ਨਹੀਂ ਰਿਹਾ। ਇੰਗਲੈਂਡ ਤੋਂ ਬੜੇ ਨਾਮੀ ਪਲੇਅਰ ਜਿਹੜੇ ਉਹ Canada ਦੀ ਧਰਤੀ ਤੇ ਆਏ ਹੋਏ ਨੇ ਖੇਡਣ ਦੇ ਲਈ।
ਔਰ ਇੰਗਲੈਂਡ 'ਚ ਸਾਡੇ ਲਈ ਬੜੀ ਬਦਕਿਸਮਤੀ ਹੈ। ਤੁਸੀਂ ਕੀ ਕਹੋਗੇ ਕੱਬਡੀ ਜਗਤ ਨੂੰ?
ਮੈਂ ਹੀ ਕੱਬਡੀ ਦੀਆਂ ਤੁਸੀਂ ਅੱਗੇ ਵੀ ਸੁਣਿਆ ਹੋਣਾ, ਮੈਂ ਕੱਬਡੀ ਵੀਡੀਓ ਵੀ ਟੂਰਨਾਮੈਂਟਾਂ 'ਤੇ ਵੀ ਕੱਬਡੀ ਦੇ ਲਈ ਬੋਲਦਾ ਰਹਿੰਦਾ ਵਧੀਆ ਹੋਣ ਦੇ ਲਈ।
ਜੀ।
ਇੰਗਲੈਂਡ ਦੇ ਵਿੱਚ ਕੱਬਡੀ ਦੀ ਮੈਂ ਪਹਿਲਾਂ ਵੀਡੀਓ ਵੀ ਪਾਈ ਸੀਗੀ, ਚੌਧਰ ਨੇ ਕੱਬਡੀ ਖਾ ਲਈ ਜੀ।
ਜੀ। ਜੀ।
ਉੱਥੇ ਹਰ ਬੰਦਾ ਕੱਬਡੀ ਦੇ ਵਿੱਚ ਅੱਜ ਪੈਸਾ, ਸ਼ੋਹਰਤ, ਪਿਆਰ ਕਰਨ ਵਾਲਿਆਂ ਦੀ ਗਿਣਤੀ ਇਹ ਵੱਧਦੀ ਜਾ ਰਹੀ ਹੈ, ਪਰ ਕੱਬਡੀ ਦੇ ਜਿਹੜਾ ਸਿਸਟਮ ਆ ਉਹ ਦਿਨੋਂ ਦਿਨ ਥੱਲੇ ਆ ਰਿਹਾ, ਜਿਹੜਾ ਚਲਾਉਣ ਵਾਲਾ ਸਿਸਟਮ ਆ।
ਜੀ ਬਿਲਕੁਲ। ਬਿਲਕੁਲ।
ਇੰਗਲੈਂਡ ਦੀ ਕੱਬਡੀ ਚੌਧਰ ਨੇ ਖਾਧੀ ਹੈ ਜੀ, ਪ੍ਰਧਾਨਗੀ ਦੀ ਦੌੜ ਨੇ ਖਾ ਲਈ।
ਜੀ।
ਅਤੇ ਉਹ ਕਹਿੰਦਾ ਮੈਂ ਪ੍ਰਧਾਨ ਬਣਨਾ, ਉਹ ਕਹਿੰਦਾ ਅਸੀਂ ਪ੍ਰਧਾਨ ਬਣਨਾ।
ਜੀ।
ਇਹ ਚੀਜ਼ ਨੇ ਉੱਥੇ ਇੰਗਲੈਂਡ ਕੱਬਡੀ, ਨੁਕਸਾਨ ਪਲੇਅਰਾਂ ਦਾ ਹੀ ਇੰਡੀਆ, ਜਿਹੜੇ ਇਹਨਾਂ ਮੁਲਕਾਂ ਨੂੰ ਆਉਣ ਦੇ ਲਈ, ਖੇਡਣ ਦੇ ਲਈ ਮਿਹਨਤਾਂ ਕਰਦੇ ਆ, ਫਿਰ ਜਦੋਂ ਮੌਕੇ 'ਤੇ ਆ ਕੇ ਵੀਜ਼ੇ ਨਹੀਂ ਮਿਲਦੇ, ਉਦੋਂ ਨੁਕਸਾਨ ਹੁੰਦਾ ਜੀ।
ਬਿਲਕੁਲ ਜੀ। ਜੀ ਬਿਲਕੁਲ। ਤੇ ਅ, ਨਿੱਕੂ ਜੀ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਤੁਹਾਡੀ ਲਾਈਫ ਦੇ ਵਿੱਚ ਐਡਾ ਵੱਡੀ ਜਿਹੜੀ ਟਰੈ ਅ, ਇੱਕ ਟ੍ਰੈਜਡੀ ਹੋਈ ਤੁਹਾਡੇ ਨਾਲ, ਇੱਕ ਕਹਿ ਲਓ ਕਿ ਤੁਸੀਂ ਇੱਕ ਥੋੜ੍ਹੇ ਸਮੇਂ ਲਈ ਗਲਤ ਪਾਸੇ ਨੂੰ ਚਲੇ ਗਏ ਔਰ ਉਸ ਤੋਂ ਬਾਅਦ ਤੁਸੀਂ ਜਦੋਂ ਵਾਪਸ ਫੇਰ ਮੁੜ ਕੇ ਕੱਬਡੀ ਦੀਆਂ ਗਰਾਊਂਡਾਂ ਵਿੱਚ ਤੁਸੀਂ ਆਏ, ਇਹ ਵੀ ਇੱਕ ਚੈਲੰਜ ਆ, ਪਰ ਸੱਚ ਬੋਲਣਾ ਔਰ ਸੱਚ ਬੋਲ ਕੇ ਦੂਜਿਆਂ ਨੂੰ ਪ੍ਰੇਰਿਤ ਕਰਨਾ, ਤੁਸੀਂ ਕੀ ਮੈਸੇਜ ਦਓਗੇ ਜਿਹੜੇ ਯੰਗਸਟਰ ਆ, ਅੱਜ ਦੇ ਨਿਆਣੇ ਆ, ਕੀ ਕਹਿਣਾ ਚਾਹੋਗੇ ਜਿਹੜੇ ਹੁਣ ਕੱਬਡੀ ਦੇ ਨਾਲ ਜੁੜ ਰਹੇ ਨੇ?
ਯੰਗਸਟਰ ਨੂੰ ਇਹੀ ਕਹੂੰਗਾ ਜੀ, ਮਿਹਨਤ ਕਰਨ, ਕੋਚ ਵੀ ਇੱਦਾਂ ਦੇ ਕੋਲ ਜਾਣ ਵੀ ਜਿਹੜਾ ਉਹਨਾਂ ਨੂੰ ਵਧੀਆ ਸਿੱਖਿਆ ਦੇਵੇ।
ਜੀ।
ਕਈ ਕੋਚ ਵਿੱਚ ਇੱਦਾਂ ਦੇ ਵੀ ਹੈਗੇ ਜਿਹੜੇ ਖੇਡੇ ਹੁੰਦੇ ਨਹੀਂ, ਬਸ ਕਹਿੰਦੇ ਤੁਸੀਂ ਨਸ਼ਾ ਕਰ ਲਓ, ਮੈਚ ਵਧੀਆ ਖੇਡ ਲਓ, ਹੈ ਨਾ।
ਜੀ ਬਿਲਕੁਲ।
ਅਤੇ ਮੈਂ ਅੱਗੇ ਪਲੇਅਰ ਜਿੱਦਾਂ ਖੇਡ ਜਿੱਦਾਂ ਖੇਤਰ ਦੇ ਵਿੱਚ ਆਉਂਦਾ ਚਾਰ ਪੰਜ ਸਾਲ ਦੇ ਵਿੱਚ ਵਧੀਆ ਤਿਆਰ ਹੋ ਕੇ, ਮਿਹਨਤ ਕਰਕੇ, ਨੈਚੁਰਲ ਖੁਰਾਕ ਖਾ ਕੇ।
ਜੀ ਹਾਂਜੀ। ਜੀ।
ਅੱਜ ਕੱਲ੍ਹ ਫਿਰ steriod ਕਰਕੇ ਜਾਂ ਲਾ ਲਓ ਜਾਂ ਸਪਲੀਮੈਂਟ ਕਰਕੇ ਪਲੇਅਰ ਸਾਲ ਦੇ ਵਿੱਚ ਤਿਆਰ ਹੋ ਜਾਂਦਾ।
ਜੀ।
ਜਿਹੜਾ ਪਲੇਅਰ ਸਾਲ ਦੇ ਵਿੱਚ ਤਿਆਰ ਹੁੰਦਾ, ਉਹ ਦੋ ਤਿੰਨਾਂ ਸਾਲਾਂ ਦੇ ਵਿੱਚ ਹੀ ਬਾਅਦ ਵਿੱਚ ਥੱਲੇ ਆ ਜਾਂਦਾ।
ਜੀ।
ਅਤੇ ਜਿਹੜਾ ਫਿਰ ਨੈਚੁਰਲ ਆ ਉਹ ਲੌਂਗ ਟਾਈਮ ਚੱਲਦਾ। ਜਿੱਦਾਂ ਹੁਣ ਮੰਗੀ ਹੋ ਗਿਆ, ਸੰਦੀਪ ਹੋ ਗਿਆ, ਇਹਨਾਂ ਨੂੰ ਖੇਡਦਿਆਂ ਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ, ਮੈਨੂੰ ਵੀਹ ਸਾਲ ਹੋ ਗਏ।
ਜੀ। ਹੂੰ ਹੂੰ।
ਫਿਰ ਉਹ ਲੌਂਗ ਟਾਈਮ ਤਾਂ ਖੇਡਣਗੇ ਜੇ ਉਹ ਵਧੀਆ ਤਰੀਕੇ ਨਾਲ ਮਿਹਨਤ ਕਰਕੇ, ਵਧੀਆ ਕੋਚਾਂ ਕੋਲੋਂ ਸਿੱਖਿਆ ਲੈ ਕੇ ਅਤੇ ਫਿਰ ਅੱਗੇ ਆਉਂਦੇ ਆ।
ਜੀ। ਜੀ, ਜਿਵੇਂ ਅਸੀਂ ਗੱਲ ਕਰੀਏ ਜਿਹੜੇ ਪੁਰਾਣੇ ਖਿਡਾਰੀ ਸੀ, ਜਿਵੇਂ ਫਿੱਡੂ ਹੁਣੀ ਹੋ ਗਏ ਜਾਂ ਜਿਵੇਂ ਗੱਲ ਕਰੀਏ ਹਰਜੀਤ ਬਾਜਾਖਾਨਾ, ਕਿੰਨੇ ਵਧੀਆ ਪਲੇਅਰ ਸੀ ਜਿਨ੍ਹਾਂ ਨੂੰ ਛੇਤੀ ਹੀ ਅ, ਉਸ ਵਾਹਿਗੁਰੂ ਨੇ ਖੋਹ ਲਿਆ ਇਸ ਕੱਬਡੀ ਜਗਤ ਦੇ ਉੱਤੋਂ, ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪੈ ਗਿਆ।
ਹਾਂਜੀ ਹਾਂਜੀ
ਅ, ਹੋਰ ਵੀ ਬਹੁਤ ਨਾਮੀ ਜਿਹੜੇ ਅ, ਖਿਡਾਰੀ ਨੇ, ਉਹ ਕਿਉਂ ਨਹੀਂ ਅ, ਕੱਬਡੀ ਦੇ ਖੇਤਰ ਵਿੱਚ ਅਗਾਂਹ ਵੱਧ ਕੇ ਇਸ ਖੇਲ ਨੂੰ ਇੱਕ ਲੈਵਲ ਤੱਕ ਲੈ ਕੇ ਜਾਂਦੇ, ਕਿ ਜਾਂ ਉਹਨਾਂ ਦੇ ਵੀ ਹੱਥ ਖੜ੍ਹੇ ਆ ਕਿ ਚੌਧਰ ਇਸ ਕਰ ਕਹਿ ਲਓ ਕਿ ਪ੍ਰਧਾਨ ਹੋ ਚੁੱਕੀ ਹੈ ਕੱਬਡੀ ਤੇ?
ਹੂੰ ਹੂੰ ਇਹ ਜੀ ਇਹ ਸਹੀ ਗੱਲ ਹੈ ਜੀ, ਤੁਸੀਂ ਕਿਹਾ ਹਰਜੀਤ ਦਾ ਘਾਟਾ ਕਦੇ ਨਾ ਪੂਰਾ ਹੋਣ ਵਾਲਾ। ਹੋਰ ਜਿੱਦਾਂ ਕਾਫੀ ਪਲੇਅਰ ਆ ਜਿਹੜੇ, ਅੰਬੀ ਹਠੂਰ ਹੋ ਗਿਆ, ਉਹਨੂੰ ਵੀ ਇੱਥੇ ਅਟੈਕ ਹੋਇਆ ਸੀਗਾ, ਉਹ ਵੀ ਇੱਦਾਂ।
ਜੀ। ਜੀ।
ਅਤੇ ਘਾਟੇ ਤਾਂ ਨਹੀਂ ਪੂਰੇ ਹੁੰਦੇ ਜੀ, ਅਤੇ ਪਰ ਮਿਹਨਤ ਨਾਲ ਹੀ ਅੱਗੇ ਆਉਣ। ਆਪਾਂ ਤਾਂ ਇਹੀ ਤੋਂ ਇਹਨਾਂ ਨੂੰ ਮੈਸੇਜ ਦਿਆਂਗੇ ਵੀ ਮਿਹਨਤ ਨਾਲ ਅੱਗੇ ਆਉਣ।
ਜੀ। ਤੁਸੀਂ ਨਿੱਕੂ ਜੀ ਇਸ ਦਲਦਲ ਦੇ ਵਿੱਚ ਧੱਸ ਚੁੱਕੇ ਸੀਗੇ, ਔਰ ਤੁਸੀਂ ਜਦੋਂ ਤੁਹਾਨੂੰ ਕੀ ਲੱਗਦਾ ਕਿ ਥੋੜ੍ਹੇ ਸਮੇਂ ਲਈ ਜਿਹੜਾ ਇਹ ਨਸ਼ਾ ਕਰਕੇ ਤੇ ਤੁਸੀਂ ਇੱਕ ਸ਼ੋਹਰਤ ਪਾ ਲਈ ਹੈ, ਤੇ ਜਦੋਂ ਮੁੜ ਕੇ ਉਸ ਲੈਵਲ ਨੂੰ ਬਣਾਈ ਰੱਖਣ ਦੇ ਲਈ ਤੁਹਾਨੂੰ ਇਹਦੇ ਆਦੀ ਹੋਣਾ ਪੈਂਦਾ, ਜਾਂ ਕਿਵੇਂ ਤੁਸੀਂ ਇਹਦੇ ਵਿੱਚ ਗਾਂਹ ਦੀ ਗਾਂਹ ਧੱਸਦੇ ਚਲੇ ਗਏ?
ਇਹ ਜੀ ਪਹਿਲਾਂ ਤਾਂ ਜਦੋਂ ਪਲੇਅਰ ਨਸ਼ਾ ਕਰਦਾ ਵੀ ਇੱਕ ਮੈਚ ਮੇਰਾ ਵਧੀਆ ਲੱਗ ਜਾਵੇ, ਦੂਜਾ ਮੈਚ ਵਧੀਆ ਲੱਗ ਜਾਵੇ, ਉਹਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਉਹ ਕਿਹੜੇ ਵੇਲੇ ਇਸ ਦਲਦਲ ਦੇ ਵਿੱਚ ਧੱਸ ਗਿਆ।
ਜੀ। ਜੀ।
ਇਹ ਜਿਹੜਾ ਨਸ਼ਾ ਹੈ ਜੀ, ਇਹ ਲੌਂਗ ਟਾਈਮ ਤੁਹਾਨੂੰ ਉੱਪਰ ਨਹੀਂ ਰੱਖ ਸਕਦਾ।
ਜੀ ਬਿਲਕੁਲ।
ਹੋਇਆ ਦੋ ਚਾਰ ਮੈਚ ਤੁਹਾਨੂੰ ਵਧੀਆ ਲਵਾਤੇ ਨੇ, ਬਾਅਦ 'ਚ ਇਹ ਤੁਹਾਨੂੰ ਥੱਲੇ ਨੂੰ ਲੈ ਜਾਣਾ।
ਜੀ।
ਸੋ ਜਿਹਨੇ ਲੌਂਗ ਟਾਈਮ ਵਧੀਆ ਕੱਬਡੀ ਖੇਡਣੀ, ਉਹ ਫਿਰ ਨੈਚੁਰਲੀ ਚੱਲੂਗਾ ਜੀ।
ਜੀ। ਔਰ ਤੁਸੀਂ ਸਿੱਖੀ ਸਰੂਪ ਵਿੱਚ ਆ ਗਏ, ਤੁਸੀਂ ਅੰਮ੍ਰਿਤ ਛਕ ਲਿਆ, ਤੁਹਾਡੇ ਪਰਿਵਾਰ ਨੇ ਵੀ ਛਕ ਲਿਆ ਤੇ ਮੁੜ ਕੇ ਗਰਾਊਂਡਾਂ ਵਿੱਚ ਤੁਸੀਂ ਆ ਗਏ, ਸਾਨੂੰ ਬੜਾ ਚੰਗਾ ਲੱਗਾ ਔਰ ਅਸੀਂ ਕਹਿੰਦੇ ਕਿ ਵਾਹਿਗੁਰੂ ਤੁਹਾਨੂੰ ਤਰੱਕੀ ਬਖਸ਼ੇ ਔਰ ਤੁਸੀਂ ਹਮੇਸ਼ਾ ਹੀ ਗਰਾਊਂਡਾਂ ਵਿੱਚ ਕਬੱਡੀਆਂ ਪਾਉਂਦੇ ਰਹੋ। ਪਰ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ, ਜਿਹੜੇ ਸਾਡੇ ਨੌਜਵਾਨ ਆ? ਛੋਟਾ ਜਿਹਾ ਆਪਣੇ ਵੱਲੋਂ ਮੈਸੇਜ ਜਿੱਦਾਂ ਕਹਿ ਲਓ ਕਿ ਇੱਕ ਵਧੀਆ ਮੈਸੇਜ ਕਿ ਤੁਹਾਡੇ ਵੱਲ ਦੇਖ ਕੇ ਉਹ ਕੁਛ ਸਿੱਖ ਸਕਣ।
ਹਾਂਜੀ, ਯੂਥ ਨੂੰ ਵੀ ਇਹੀ ਆ ਜੀ, ਵਧੀਆ ਤਰੀਕੇ ਨਾਲ ਮਿਹਨਤ ਕਰਨ, ਜਿੱਦਾਂ ਪ੍ਰੋਪਰ ਡਾਈਟ, ਜੋ ਆਪਣੇ ਘਰਦਿਆਂ ਦਾ ਕਹਿਣਾ ਮੰਨਣ, ਵਧੀਆ ਕੋਚ ਕੋਲੇ, ਅਤੇ ਫਿਰ ਜਿਹੜੀ ਲੌਂਗ ਟਾਈਮ ਖੇਡ ਸਕਦੇ ਆ ਉਹ, ਅਤੇ ਕਿਉਂਕਿ ਨਸ਼ੇ ਤੋਂ ਬਚ ਕੇ ਰਹਿਣ।
ਜੀ। ਜੀ।
ਵੱਡੀ ਚੀਜ਼ ਇਹੀ ਆ, ਜੇ ਨਸ਼ੇ ਤੋਂ ਬਚ ਗਏ ਉਹ ਹਰ ਇੱਕ ਚੀਜ਼ ਤੋਂ ਬਚ ਜਾਣਗੇ।
ਜੀ। ਔਰ ਅਮਨ ਜੀ, ਤੁਸੀਂ ਇਸ ਖੇਤਰ ਦੇ ਵਿੱਚ ਤੁਹਾਡੇ ਵੀ ਬੜੇ ਕਹਿ ਲਓ ਕਿ ਮੁਕਾਬਲੇ ਹੁੰਦੇ ਆ, ਕੰਪੀਟੀਸ਼ਨ ਚੱਲਦਾ ਆ, ਕਿਉਂਕਿ ਕੱਬਡੀ ਦੇ ਕਮੈਂਟਰੀ ਕਰਨ ਲਈ ਹੋਰ ਵੀ ਤੁਸੀਂ ਦੱਸਿਆ ਕਾਫੀ ਲੋਕ ਅੱਗੇ ਨੇ, ਔਰ ਤੁਸੀਂ ਸ਼ੇਰੋ ਸ਼ਾਇਰੀ ਕਰਦੇ ਹੋ, ਇਹ ਤੁਸੀਂ ਆਪ ਲਿਖਦੇ ਹੋ?
ਹਾਂਜੀ, ਪਹਿਲਾਂ ਜਦੋਂ ਮੈਂ ਸਟਾਰਟਿੰਗ ਕੀਤੀ ਹੈ, ਉਦੋਂ ਪਹਿਲਾਂ ਗੀਤਾਂ 'ਚੋਂ ਜਾਂ ਪਹਿਲਾਂ ਲਿਖੇ ਪ੍ਰੋਫੈਸਰ ਸਾਹਿਬ ਦੇ ਜਿੰਨਾ ਰਾਈਟਰ ਲਿਖਦੇ ਸੀ ਕੱਬਡੀ ਬਾਰੇ ਗਾਣੇ, ਉਹ ਕੀਤੇ।
ਜੀ।
ਬਾਅਦ ਦੇ ਵਿੱਚ ਮੈਂ ਆਪ ਵੀ ਲਿਖਣ ਦੀ ਕੋਸ਼ਿਸ਼ ਕੀਤੀ ਹੈ ਜੀ, ਉਹਦਾ ਵਧੀਆ ਪਿਆਰ ਮਿਲਿਆ ਜੀ ਦਰਸ਼ਕਾਂ ਵੱਲੋਂ।
ਜੀ। ਜਦੋਂ ਤੁਹਾਨੂੰ ਕੋਈ ਟੂਰਨਾਮੈਂਟ ਜਾਂ ਕੋਈ ਵਰਲਡ ਕੱਬਡੀ ਕੱਪ ਹੈ ਜਾਂ ਕਿਤੇ ਵੀ ਤੁਹਾਨੂੰ ਕੋਈ ਹਾਇਰ ਕਰਦਾ, ਤੁਹਾਡੇ ਕੋਲੋਂ ਕਿਹੜੀਆਂ ਗੱਲਾਂ ਉਹ ਪੁੱਛਦੇ? ਤੁਹਾਡੀ ਵੀ ਇੰਟਰਵਿਊ ਬਕਾਇਦਾ ਹੁੰਦੀ ਹੈ?
ਨਹੀਂ, ਮੈਂ ਅੱਜ ਤੱਕ ਵਰਲਡ ਕੱਪ ਦੇ ਵਿੱਚ ਕਮੈਂਟਰੀ ਕਰਨ ਨਹੀਂ ਗਿਆ ਜੀ।
ਜੀ।
ਮੈਨੂੰ ਵਰਲਡ ਕੱਪ ਦੇ ਵਿੱਚ ਨਾ ਮੈਂ ਟਰਾਇਲ ਦੇਣ ਗਿਆ ਨਾ ਕਰਨ, ਕਿਉਂ ਮੈਂ ਕਿਸੇ ਲੈਵਲ ਥੱਲੇ ਰਹਿ ਕੇ ਕਿਸੇ ਇੱਕ ਚੀਜ਼ ਨੂੰ ਜਿੱਥੇ ਕੱਬਡੀ ਨਾ ਪ੍ਰਮੋਟ ਹੋਵੇ, ਮੈਂ ਉੱਥੇ ਜਾਣਾ ਨਹੀਂ ਮੰਗਿਆ ਜੀ।
ਜੀ।
ਮੇਰਾ ਦਿਲ ਨਹੀਂ ਕੀਤਾ, ਮੈਂ ਵਰਲਡ ਕੱਪ ਗਿਆ ਵੀ ਨਹੀਂ, ਨਾ ਹੀ ਉਹਨਾਂ ਨੇ ਕੋਈ ਇਨਵਾਈਟ ਕੀਤਾ ਸੀ।
ਜੀ। ਜਦੋਂ ਤੁਹਾਡੀਆਂ ਵੀਡੀਓ ਦੇਖੀਆਂ ਜਦੋਂ ਤੁਹਾਡੀਆਂ, ਤੁਸੀਂ ਉਹਦੇ ਵਿੱਚ ਬੜਾ ਨਸ਼ਿਆਂ ਲਈ ਬੋਲਦੇ ਆ ਔਰ ਤੁਸੀਂ ਬੜੀਆਂ ਸਿੱਧੀਆਂ ਸਿੱਧੀਆਂ ਸਪਸ਼ਟ ਗੱਲਾਂ ਕਹਿ ਦਿੰਦੇ ਆ, ਔਰ ਸਰਕਾਰ ਦੇ ਖਿਲਾਫ ਵੀ, ਨਸ਼ਿਆਂ ਦੇ ਖਿਲਾਫ ਵੀ, ਪਲੇਅਰਾਂ ਦੇ ਖਿਲਾਫ ਵੀ, ਕਿ ਕਦੀ ਕਿਸੇ ਨੇ ਤੁਹਾਡੇ ਤੇ ਕਿੰਤੂ ਪਰੰਤੂ ਕੀਤਾ?
ਕਿੰਤੂ ਪਰੰਤੂ ਬਹੁਤ ਹੁੰਦੇ ਰਹਿੰਦੇ ਆ ਜੀ, ਬਹੁਤ ਕਾਲਾਂ ਵੀ, ਜਿਵੇਂ ਤੁਹਾਨੂੰ ਪਤਾ ਹੀ ਹੈ ਜੋ ਸਿਸਟਮ ਚੱਲਦਾ ਜੀ, ਪਰ ਆਪਾਂ ਡਰੇ ਨਹੀਂ।
ਜੀ।
ਮੇਰੀਆਂ ਵੀਡੀਓ ਇੱਕ ਮੈਂ ਕਲੀਅਰ ਕਰਦਾ ਜੀ, ਵੀਡੀਓ ਮੇਰੀ ਕੱਟ ਕੇ ਪੈਂਦੀ ਆ, ਮੇਰੀ ਪ੍ਰੋਪਰ ਗੱਲ ਨਹੀਂ ਕਈ ਵਾਰ ਪੈਂਦੀ।
ਜੀ।
ਇੱਕ ਚੀਜ਼ ਮੈਂ ਕਹਿ ਨਾ ਨਸ਼ਾ ਕਰਦਾ, ਉਹ ਪਾ ਦਿੰਦੇ ਆ, ਉਹ 'ਤੇ ਮੈਂ ਗਾਂਹ ਅੱਗੇ ਕੀ ਕੀਤਾ ਉਹ ਨਹੀਂ ਦਿਖਾਉਂਦਾ ਕੋਈ।
ਸੋ ਉਹਨਾਂ ਦੀ ਐਡੀਟਿੰਗ ਕਰਕੇ ਪਾ ਦਿੱਤੇ ਜਾਂਦੇ ਆ।
ਹਾਂ, ਪਾ ਪਾ ਦਿੱਤੀਆਂ ਜਾਂਦੀਆਂ ਜੀ। ਮੇਰਾ ਨਸ਼ਿਆਂ ਦੇ ਖਿਲਾਫ ਬੋਲਣ ਦਾ ਜਿਹੜਾ ਕਾਰਨ ਆ ਜੀ, ਮੈਂ ਜਿਹੜੇ ਇਲਾਕੇ ਨੂੰ ਮੋਗਾ ਲੁਧਿਆਣਾ ਬਿਲੋਂਗ ਕਰਦਾ, ਹੋਰ ਚਲੋ ਖੇਤਰਾਂ ਨਸ਼ਾ ਸਾਰੇ, ਹੁਣ ਕਈ ਲੋਕ ਕਹਿਣਗੇ, ਇੱਕ ਮੈਂ ਆਨਸਰ ਦੇਣਾ ਚਾਹੁੰਦਾ, ਕਈ ਕਹਿੰਦੇ ਆ ਵੀ ਇਹ ਕੱਬਡੀ 'ਚ ਨਸ਼ਾ ਬੋਲਦਾ, ਹੋਰ ਕੋਈ ਨਸ਼ਾ ਨਹੀਂ ਕਰਦਾ।
ਜੀ।
ਕੱਬਡੀ ਇੱਕ sports ਆ, ਇਹਦੇ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ।
ਜੀ।
ਜੇ sports ਵਾਲੇ ਨਸ਼ਾ ਕਰੀ ਜਾਊ ਤਾਂ ਲੋਕਾਂ ਨੂੰ ਲੋਕਾਂ ਨੇ ਜਿੱਦਾਂ ਸੌਖਾ ਤਰੀਕਾ ਹੋਰ ਕੋਈ ਨਸ਼ਾ ਨਹੀਂ ਕਰਦਾ।
ਜੀ।
ਜਿਹੜਾ ਕੱਬਡੀ ਦੇ ਵਿੱਚ ਨਸ਼ਾ ਆਇਆ ਜੀ, ਇਹਦੇ ਆਉਣ ਦੇ ਕਾਰਨ ਕਈ ਆ।
ਹੂੰ ਹੂੰ।
ਇੱਕ ਤਾਂ ਇਹਨਾਂ ਦੇਸ਼ਾਂ ਦੇ ਵੀਜ਼ੇ, ਠੀਕ ਹੈ ਜੀ।
ਜੀ।
ਦੂਜਾ ਕਾਰਨ ਇਹ ਹੈਗਾ ਜੀ ਛੇਤੀ ਸਟਾਰ ਬਣਨ ਦਾ, ਅਤੇ ਬਾਕੀ ਕਲੱਬਾਂ ਵਾਲਿਆਂ ਨੇ ਮੈਚ ਜਿੱਤਣ ਦੇ ਲਈ ਪਲੇਅਰ ਨੂੰ ਵਰਤਣਾ, ਪਲੇਅਰ ਨੂੰ ਵਰਤ ਕੇ ਸੁੱਟ ਦਿੰਦੇ ਆ ਜੀ।
ਹੂੰ ਹੂੰ। ਹੂੰ ਹੂੰ। ਜੀ।
ਜਦੋਂ ਉਹਦਾ ਮਾੜਾ ਟਾਈਮ ਆ ਜਾਂਦਾ, ਕੋਈ ਨਹੀਂ ਖੜ੍ਹਦਾ ਉਹਦੇ ਨਾਲ।
ਜੀ।
ਜਿੰਨਾ ਟਾਈਮ ਸਟਾਰ ਆ, ਉਹ ਚੀਜ਼ ਇੱਧਰ ਲੈ ਕੇ ਆਈ ਆ।
ਜੀ।
ਬਾਕੀ ਉੱਥੇ ਨੌਲੇਜ ਹੈ ਨਹੀਂ।
ਜੀ।
ਜੇ ਹੁਣ ਕੱਬਡੀ ਦੀ ਕਿਹੜਾ ਕੋਈ ਸਟੱਡੀ ਆ ਜੀ, ਉੱਥੇ ਪਲੇਅਰ ਨੇ ਜਾਣਾ ਗਰਾਊਂਡ 'ਚ, ਉਹਨੂੰ ਦੱਸਤਾ ਜੀ ਮੈਂ ਆਹ ਚੀਜ਼ ਖਾਂਦਾ, ਮੈਂ ਇਹਦੇ ਨਾਲ ਤਕੜਾ ਹੋ ਗਿਆ।
ਜੀ।
ਕੋਈ ਉਹਦਾ ਸਿਲੇਬਸ ਨਹੀਂ ਹੈ ਕੱਬਡੀ ਵੀ ਇੱਕ ਗੇਮ ਦਾ ਆਪਾਂ ਨੂੰ ਕਿਸੇ ਬਾਰੇ ਪਤਾ ਹੋਵੇ।
ਬਿਲਕੁਲ ਜੀ।
ਜੇ ਕਿਸੇ ਕੋਚ ਕੋਲੇ ਜਾਓਗੇ ਫਿਰ ਉਹ ਤੁਹਾਨੂੰ ਸਿਖਾਊਗਾ। ਪਹਿਲੇ ਟਾਈਮ ਸੀ ਕੋਚ ਇਹ ਚੀਜ਼ ਨੂੰ ਮੰਨਦੇ ਸੀਗੇ ਵੀ ਨਵੇਂ ਪਲੇਅਰ ਆਉਣ। ਹੁਣ ਕੀ ਆ, ਹੁਣ ਵਾਲੀ ਜਿਹੜੀ ਜਨਰੇਸ਼ਨ ਆ ਨਵੀਂ ਆ, ਇਹਨਾਂ ਦਾ ਦਿਮਾਗ ਪਹਿਲੇ ਪਲੇ ਬੰਦਿਆਂ ਨਾਲ ਨਹੀਂ ਮਿਲਦਾ।
ਜੀ।
ਉਹਨੂੰ ਸਮਝਾਉਣ ਦੇ ਲਈ ਆਪਾਂ ਨੂੰ ਹੋਰ ਉਦੋਂ ਵਧੀਆ ਬੰਦੇ ਚਾਹੀਦੇ ਆ ਜਿਹੜੇ ਉਹਨਾਂ ਨੂੰ ਸਮਝਾ ਸਕਣ।
ਬਿਲਕੁਲ ਜੀ। ਜੀ।
ਕੱਬਡੀ ਦੇ ਵਿੱਚ ਆਉਣ ਦਾ ਮੇਰਾ ਇਹ ਰਿਜ਼ਲਟ ਕੱਢਿਆ ਜੀ। ਰਿਜ਼ਲਟ ਤਾਂ ਚਲੋ ਸਾਰੇ ਬੰਦੇ ਕਰੀ ਆ, ਰੌਲਾ ਮੈਂ ਵੀ ਪਾਇਆ, ਹੋਰ ਵੀ ਕਰ ਰਿਹਾ, ਕੱਬਡੀ 'ਚ ਆਹ ਹੋ ਰਿਹਾ, ਇੱਦਾਂ ਹੋ ਰਿਹਾ, ਸਾਰਾ ਰੌਲਾ ਪੈ ਰਿਹਾ, ਪਰ ਹੱਲ ਨਹੀਂ ਹੋ ਰਿਹਾ। ਇਹ ਗੱਲਾਂ ਤੱਕ ਹੀ ਸੀਮਤ ਆ। ਮੈਂ ਬੋਲ ਕੇ ਦੇਖ ਲਿਆ, ਮੈਂ ਫੈਡਰੇਸ਼ਨ ਵਾਲਿਆਂ ਨੂੰ ਮਿਲ ਕੇ ਦੇਖ ਲਿਆ ਵੀ ਤੁਸੀਂ ਕਰੋ।
ਹੂੰ ਹੂੰ। ਜੀ।
ਸੈਮੀਨਾਰ ਵੀ ਕਰਵਾਇਆ ਇੰਡੀਆ ਦੇ ਵਿੱਚ, ਪਿਛਲੇ ਸਾਲ ਹੀ ਸੈਮੀਨਾਰ ਕਰਵਾਇਆ ਸੀ, ਉੱਥੇ ਪਲੇਅਰ ਨਹੀਂ ਆਏ ਜੀ ਜਿਨ੍ਹਾਂ ਦੀ ਆਪਾਂ ਕਰ ਰਹੇ ਹਾਂ।
ਹਾਂਜੀ। ਜੀ।
ਕੁਝ ਪਲੇਅਰ ਆਏ ਸੀ, ਮੰਗੀ, ਪਾਲਾ, ਸੁੱਖਾ, ਖੁਸ਼ੀ, ਇਹ ਜਿਹੜੇ ਮੇਨ ਸਟਾਰ ਪਲੇਅਰ ਸੀ ਆਏ, ਹੋਰ ਪਲੇਅਰ ਆਏ ਨਹੀਂ ਜਿਨ੍ਹਾਂ ਨੂੰ ਸਮਝਾਉਣਾ ਸੀਗਾ।
ਜੀ।
ਅਤੇ ਉੱਥੇ ਗੱਲ ਕੀ ਆ ਵੀ ਕੋਈ ਸਮਝਾਉਣ ਵਾਲੇ ਕੋਈ ਵਧੀਆ ਇਹੋ ਜਿਹੇ ਟੀਚਰ ਮੁੱਕ ਗਏ ਜੀ ਜਿਹੜੇ ਕੱਬਡੀ ਤੋਂ।
ਜੀ।
ਇੱਕ ਕੱਬਡੀ ਤਾਂ ਨੁਕਸਾਨ ਆ, ਮੇਰੇ ਹੱਥ ਮਾਈਕ ਆ, ਮੈਂ ਕਹਿੰਦਾ ਕੱਬਡੀ ਦਾ ਮੈਂ ਮਾਲਕ ਹਾਂ। ਕੋਈ ਪ੍ਰਮੋਟਰ ਦੀ ਕਲੱਬ, ਉਹ ਕਹਿੰਦਾ ਕੱਬਡੀ ਦਾ ਮੈਂ ਮਾਲਕ ਹਾਂ।
ਜੀ, ਬਿਲਕੁਲ।
ਇਹਦਾ ਹਰ ਇੱਕ ਮਾਲਕ ਬਣਿਆ ਬੈਠਾ।
ਜੀ।
ਜਿੰਨਾ ਟਾਈਮ ਇਹਨੂੰ ਕਿਸੇ, ਜੇ ਸਾਡੇ ਉੱਤੇ ਕੋਈ ਕਮੈਂਟੇਟਰ, ਕਮੈਂਟੇਟਰ ਦੀ ਜੋਬ ਅੱਜ ਦੇ ਟਾਈਮ ਬਹੁਤ ਔਖੀ ਹੈ ਜੀ।
ਜੀ।
ਕਮੈਂਟਰੀ, ਮੈਂ ਅੱਗੇ ਵੀ ਇੱਕ ਇੰਟਰਵਿਊ ਤੇ ਕਮੈਂਟਰੀ ਵਾਲੇ ਸੱਠ ਤੋਂ ਸੱਤਰ ਪਰਸੈਂਟ ਝੂਠ ਆ ਜਿਹੜਾ ਅਸੀਂ ਬੋਲਦੇ ਹਾਂ।
ਜੀ।
ਸਾਨੂੰ ਕਿਸੇ ਨੇ ਸੱਦ ਲਿਆ, ਅਸੀਂ ਉਹਦੇ ਬਾਈ ਕੀਤੇ ਆ, ਜੋ ਕਹਿਣਾ ਸਾਨੂੰ ਬੋਲਣਾ ਮਜਬੂਰੀ ਆ।
ਸੋ ਜਿਹੜਾ ਤੁਸੀਂ ਗਰਾਊਂਡਾਂ ਦੇ ਵਿੱਚ ਕਹਿੰਦੇ ਆ ਦੁੱਧ ਮੱਖਣਾ ਨਾਲ ਪਲੀਆਂ ਜਵਾਨੀਆਂ, ਲਸ਼ ਲਸ਼ ਕਰਦੀਆਂ ਖੇਲਦੀਆਂ ਫਿਰਦੀਆਂ, ਸੋ ਇਹ ਤੁਸੀਂ ਝੂਠ ਹੀ ਕਹਿੰਦੇ?
ਇਹ 'ਚ ਇੱਦਾਂ ਜੀ ਹੁਣ ਤੀਹ ਪਰਸੈਂਟ ਪਲੇਅਰ ਹੈਗੇ ਆ ਵੀ ਜਿਹੜੇ ਨਹੀਂ ਨਸ਼ਾ ਕਰਦੇ, ਮਿਹਨਤ ਕਰਦੇ ਆ, ਠੋਕ ਕੇ ਖੁਰਾਕ ਖਾਂਦੇ ਆ, ਉਹਨਾਂ ਦੇ ਸ਼ਡਿਊਲ ਬਣੇ ਹੋਏ ਆ, ਨੈਚੁਰਲ ਖੁਰਾਕਾਂ 'ਤੇ ਤਕੜੇ ਅੱਜ ਤੱਕ ਵੀ ਖੇਡੀ ਜਾਂਦੇ ਆ।
ਜੀ। ਜੀ। ਹਾਂਜੀ।
ਲੰਬੀ ਪਾਰੀ ਉਹੀ ਖੇਡੂ ਜੋ ਮਿਹਨਤ ਕਰਦਾ ਜੀ।
ਬਿਲਕੁਲ ਜੀ।
ਅਤੇ ਨਹੀਂ ਤੁਸੀਂ ਇੱਥੇ ਵੀ ਆਏ ਆ ਪਲੇਅਰ, ਜਿਹੜੇ ਪਲੇਅਰ ਛੇਤੀ ਖਤਮ ਹੁੰਦੇ ਆ ਉਹਦਾ ਰਿਜ਼ਲਟ ਇਹੀ ਆ ਵੀ ਨਸ਼ਾ ਉਹਨਾਂ ਦੀ ਮਜਬੂਰੀ ਆ।
ਜੀ। ਜੀ।
ਜੇ ਆਪਾਂ ਕਹੀਏ ਕੋਈ ਪਲੇਅਰ ਜਾਣ ਕੇ ਨਸ਼ਾ ਨਹੀਂ ਕਰਦਾ, ਹੁਣ ਕੋਈ ਰਾਹ ਰਸਤਾ ਜਾਂਦਾ ਜੀ, ਜੇ ਉਸ ਰਸਤੇ ਤੁਰੂਗਾ ਉਹਨਾਂ ਨੂੰ ਇਹ ਪਤਾ ਵੀ ਜੇ ਇਹ ਕਰਾਂਗੇ ਤਾਂ ਹੀ ਆ।
ਜੀ।
ਹੁਣ ਉੱਥੇ ਇੰਡੀਆ ਦੇ ਵਿੱਚ ਡਰੱਗ ਵਿ ਵਿਕਦੀ ਆ ਜੀ ਆਪਣੀ ਆਮ, ਤੁਹਾਨੂੰ ਪਤਾ ਹੀ ਆ।
ਜੀ।
ਜਦੋਂ ਸੌਖੀ ਮਿਲਦੀ ਆ ਉਹ ਚੀਜ਼ ਕਰਕੇ ਪੈਸਾ ਮਿਲਦਾ। ਪ੍ਰਾਈਜ਼ ਲੱਖ ਰੁਪਈਏ ਦਾ ਮੋਟਰਸਾਈਕਲ, ਢਾਈ ਲੱਖ ਦਾ ਟਰੈਕਟਰ, ਤਿੰਨ ਲੱਖ ਦੀ ਗੱਡੀ ਅੱਜ ਇਨਾਮ ਦੇ ਵਿੱਚ।
ਹੂੰ ਹੂੰ।
ਜਦੋਂ ਉਹਨਾਂ ਨੂੰ ਵੀ ਅੱਜ ਕਰਕੇ ਆਪਾਂ ਗੱਡੀ ਜਿੱਤਦੇ ਇੱਕ ਦਿਨ ਦੋ ਦਿਨ, ਫਿਰ ਉਹ ਚੀਜ਼ ਜਿਵੇਂ ਨਿੱਕੂ ਭਾਈ ਤੁਸੀਂ ਦੇਖਿਆ ਦਲਦਲ ਦੇ ਵਿੱਚ ਫਸੇ ਆ, ਅਤੇ ਬਾਅਦ ਦੇ ਵਿੱਚ ਜੋ ਰਿਜ਼ਲਟ ਆਇਆ ਅੱਜ ਆਪਣੇ ਸਾਹਮਣੇ ਆ।
ਜੀ। ਜੀ।
ਹਾਂਜੀ
ਸੋ ਬੜਾ ਵਧੀਆ ਲੱਗਾ ਤੁਹਾਡੇ ਨਾਲ ਨਿੱਕੂ ਜੀ ਗੱਲਾਂ ਬਾਤਾਂ ਕੀਤੀਆਂ। ਤੁਸੀਂ ਇੱਕ ਸਾਫ਼ ਤੇ ਸਪਸ਼ਟ ਜਿਹੜਾ ਨੌਜਵਾਨ ਪੀੜ੍ਹੀ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਥੋੜ੍ਹੇ ਸਮੇਂ ਦੀ ਜਿਹੜੀ ਤਰੱਕੀ ਹੁੰਦੀ ਆ ਤੇ ਉਹ ਥੋੜ੍ਹੇ ਸਮੇਂ ਵਿੱਚ ਹੀ ਉਹ ਖਤਮ ਵੀ ਹੋ ਜਾਂਦੀ ਆ। ਸੋ ਲੰਬੀ ਰੇਸ ਦੇ ਘੋੜੇ ਬਣੀਏ, ਲੰਬੀ ਤਰੱਕੀ ਕਰੀਏ ਤੇ ਮਿਹਨਤਾਂ ਕਰਕੇ ਕੱਬਡੀ ਦੇ ਖੇਤਰ ਵਿੱਚ ਆਈਏ, ਨਾ ਕਿ ਥੋੜ੍ਹੇ ਸਮੇਂ ਲਈ ਨਸ਼ੇ ਕਰਕੇ। ਨਾਲੇ ਤੇ ਤੁਸੀਂ ਆਪਣੀ ਸਿਹਤ ਖਰਾਬ ਕਰਦੇ ਆ ਤੇ ਨਾਲੇ ਜਿਹੜੇ ਆਉਣ ਵਾਲੀਆਂ ਨੌਜਵਾਨ ਪੀੜ੍ਹੀਆਂ ਆ ਉਹ ਵੀ ਪਿੱਛੇ ਲੱਗਦੇ, ਕਿਉਂਕਿ ਉਹਨਾਂ ਨੇ ਕਦੀ ਇਹ ਨਹੀਂ ਦੇਖਣਾ ਅ, ਅਮਨ ਜੀ ਕਿ ਇਹ ਲੋਕ ਕਿੱਦਾਂ ਇਹਨਾਂ ਨੇ ਆਪਣੀ ਬਾਡੀ ਬਣਾਈ, ਉਹਨੇ ਦੇਖਣਾ ਜੇ ਇਹ ਕਰ ਸਕਦੇ ਅਸੀਂ ਕਿਉਂ ਨਹੀਂ ਕਰ ਸਕਦੇ।
ਬਣਾਏ ਅਸੀਂ ਵੀ ਕਰ ਸਕਦੇ ਹਾਂ ਜੀ।
ਤਾਂ ਬੜਾ ਵਧੀਆ ਲੱਗਾ ਜੀ ਨਿੱਕੂ ਜੀ, thank you. ਤੁਸੀਂ ਲਾਸਟ ਦੇ ਵਿੱਚ ਕੀ ਕਹਿਣਾ ਚਾਹੁੰਦੇ ਆ ਜੀ?
ਬਸ ਜੀ ਇਹ ਵੀ ਜਿਹੜੇ ਪ੍ਰਮੋਟਰਾਂ ਨੂੰ ਵੀ ਬੇਨਤੀ ਕਰਦਾ ਜੀ, ਜੇ ਕੱਬਡੀ ਨੂੰ ਉੱਪਰ ਲਿਜਾਣਾ ਅਤੇ ਇਹਨੂੰ ਡਰੱਗ ਰਹਿਤ ਅਤੇ ਇਹਨਾਂ ਦੇ ਡੋਪ ਟੈਸਟ ਹੋਣ ਪ੍ਰੋਪਰ ਤਰੀਕੇ ਨਾਲ ਅਤੇ ਫੈਡਰੇਸ਼ਨ ਆਪਸ ਵਿੱਚ ਮਿਲ ਕੇ ਕੰਮ ਕਰਨ ਅਤੇ ਚੌਧਰ ਆਪੋ ਆਪਣੀ ਛੱਡ ਦੇਣ ਅਤੇ ਫਿਰ ਕੱਬਡੀ ਉੱਪਰ ਆਊਗੀ।
ਜੀ। ਜੀ।
ਅਤੇ ਨੌਜਵਾਨਾਂ ਨੂੰ ਇਹੀ ਆ ਵੀ ਵਧੀਆ ਤਰੀਕੇ ਨਾਲ ਖੇਡੋ, ਨੈਚੁਰਲ ਖੇਡੋ ਬਸ ਜੀ।
ਜੀ। ਔਰ ਅਮਨ ਜੀ ਤੁਸੀਂ ਕੀ ਕਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਅਸੀਂ Punjabi ਆਦਤ 'ਤੇ ਪੱਕ ਜਾਂਦੇ ਹਾਂ।
ਜੀ।
ਜਿਵੇਂ ਹੁਣ ਮੈਂ ਕਮੈਂਟਰੀ ਕਰਦਾ, ਮੈਨੂੰ ਆਪ ਨੂੰ ਬਦਲਣਾ ਪੈਣਾ ਜੇ ਕੱਬਡੀ 'ਚ ਸੁਧਾਰ ਕਰਨਾ, ਪਲੇਅਰਾਂ ਨੂੰ ਬਦਲਣਾ ਪੈਣਾ, ਪ੍ਰਮੋਟਰਾਂ ਨੂੰ ਬਦਲਣਾ ਪੈਣਾ, ਜੋ ਵੀ ਇਹਦੇ ਨਾਲ ਜੁੜਿਆ ਵਾ, ਜੇ ਇਹਨੂੰ ਉੱਪਰ ਲੈ ਕੇ ਜਾਣਾ ਤਾਂ ਸਾਰਿਆਂ ਨੂੰ ਆਪਣੀ ਈਗੋ ਛੱਡਣੀ ਪੈਣੀ ਆ ਵੀ ਮੈਂ ਪਲੇਅਰ ਹਾਂ।
ਜੀ। ਜੀ। ਬਿਲਕੁਲ। ਜੀ।
ਇਹਨਾਂ ਨੂੰ ਜਿੱਦਾਂ ਪ੍ਰਮੋਟਰਾਂ ਦੀ ਜੇ ਵਧੀਆ ਸੰਸਥਾ ਬਣਦੀ ਹੈ ਕੋਈ, ਉਹਦੇ ਥੱਲੇ ਉਹਦੇ ਰੂਲ ਫੋਲੋ ਕਰਨੇ ਪੈਣੇ ਆ।
ਜੀ।
ਅਤੇ ਜੋ ਕਮੈਂਟੇਟਰ ਆ, ਸਾਨੂੰ ਵੀ ਆਪਦੇ ਆਪ ਨੂੰ ਜੋ ਸਾਡੇ 'ਚ ਕਮੀਆਂ, ਲੱਖਾਂ ਕਮੀਆਂ, ਉਹਨਾਂ ਨੂੰ ਦੂਰ ਕਰਨਾ ਪੈਣਾ।
ਜੀ।
ਮੈਂ ਤਾਂ ਇਹ ਚਾਹੁੰਦਾ ਵੀ ਸਾਰੇ ਇੱਕ ਮੰਚ 'ਤੇ ਇਕੱਠੇ ਹੋਣਾ ਪੈਣਾ। ਮੈਂ ਅੱਗੇ ਵੀ ਕਿਹਾ ਸੀਗਾ ਜੀ ਵੀ ਜਿੰਨਾ ਟਾਈਮ ਇੱਕ ਮੰਚ 'ਤੇ ਇਕੱਠੇ ਹੋ ਕੇ ਇਹਦੀ ਕੋਈ ਸੰਸਥਾ ਨਹੀਂ ਬਣਦੀ, ਕੰਟਰੋਲ ਬੋਰਡ ਨਹੀਂ ਬਣਦਾ, ਜੇ ਮੈਂ ਗਲਤੀ ਕੀਤੀ ਹੈ ਤਾਂ ਮੈਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਗਾ, ਮੈਨੂੰ ਕਹਿਣ ਵਾਲਾ ਨਹੀਂ ਤੂੰ ਇਹ ਕਾਹਤੋਂ ਕੀਤੀ, ਪਲੇਅਰ ਨੂੰ ਕਹਿਣ ਵਾਲਾ ਹੈ ਨਹੀਂ ਗਾ।
ਜੀ।
ਜੇ ਪਲੇਅਰ ਨਾਲ ਧੱਕਾ ਹੁੰਦਾ ਤਾਂ ਉਹਦੀ ਸੁਣਨ ਵਾਲਾ ਕਿ ਹੈ ਹੋਵੇ ਕੋਈ, ਉਹਦੇ ਨਾਲ ਧੱਕਾ ਨਾ ਹੋਵੇ।
ਜੀ।
ਜੇ ਕੋਈ ਕਈ ਵਾਰ ਪਲੇਅਰ ਨੂੰ ਬੈਨ ਕਰ ਦਿੰਦੇ ਆ ਜੀ, ਉਹਦੇ ਪਿੱਛੇ ਕੀ ਕਾਰਨ, ਪਲੇਅਰ ਦੀ ਕੀ ਮਜਬੂਰੀ ਹੁੰਦੀ ਆ।
ਹਾਂਜੀ। ਜੀ।
ਇਹ ਸਾਰਾ ਚੀਜ਼ ਹੈ ਨਾ, ਸਿਸਟਮ ਹੈ। ਮੇਨ ਚੀਜ਼ ਆ ਜੀ, ਕੱਬਡੀ ਪੰਜਾਬੀਆਂ ਦੀ ਮਾਂ ਖੇਡ ਆ, ਇਹਨੂੰ ਪਿਆਰ ਇਹਦਾ ਵੱਧਦਾ ਹੀ ਜਾਣਾ, ਭਾਵੇਂ ਨਸ਼ਾ ਆ ਗਿਆ ਘਟਣਾ ਨਹੀਂ ਜੀ, ਜੇ ਪਿਆਰ ਤਾਂ ਇੱਦਾਂ ਹੀ ਵੱਧਦਾ ਜਾਣਾ, ਕਿਉਂ ਰੋਮ ਰੋਮ ਦੇ ਵਿੱਚ ਵਸੀ ਹੋਈ ਆ।
ਬਿਲਕੁਲ। ਬਿਲਕੁਲ। ਜੀ। ਹਾਂਜੀ। ਬਿਲਕੁਲ।
ਜਿਹੜੀ ਮਾਂ ਜੀ ਉਹ ਤਾਂ ਕਿਤੇ ਆਪਾਂ ਤੋਂ ਵਿਸਰ ਨਹੀਂ ਸਕਦੀ।
ਜੀ।
ਪਰ ਲੋ ਅੱਜ ਸਮੇਂ ਦੀ ਲੋੜ ਹੈ ਇੱਕ ਨੂੰ ਇੱਕ ਸੰਸਥਾ ਬਣਾਉਣ ਦੀ, ਇਹਦਾ ਇੱਕ ਕੰਟਰੋਲ ਬੋਰਡ ਬਣਨ ਦੀ, ਇਹਦੇ ਰੂਲ ਬਣਨ ਦੀ।
ਜੀ।
ਕਿਉਂ ਜੀ ਇੱਥੇ ਫਾਸਟ ਟੱਚ ਆ, ਉੱਥੇ ਲਿੰਕ ਆ, ਕਿਹੜੇ ਗਰਾਊਂਡ 'ਚ ਕਿਹੜਾ ਸਿਸਟਮ ਆ ਜੀ, ਕਿ ਕੋਈ ਇਹਦਾ ਕੋਈ ਹੈ ਨਹੀਂ ਗਾ, ਕੋਈ ਬੁੱਕ ਰੂਲ ਬੁੱਕ ਹੀ ਹੈ ਨਹੀਂ ਵੀ ਆਪਾਂ ਜਿਹਤੋਂ ਫੋਲੋ ਕਰ ਲਈਏ ਜੀ ਕੱਬਡੀ ਦੇ ਆਹ ਰੂਲ ਆ।
ਜੀ। ਜੀ।
ਉੱਥੇ ਇੰਡੀਆ ਕੋਈ ਹੋਰ ਚੱਲੀ ਜਾਂਦਾ, ਇੱਥੇ ਕੋਈ ਹੋਰ ਚੱਲੀ ਜਾਂਦਾ।
ਬਿਲਕੁਲ ਜੀ।
ਇਹਦਾ ਕੰਟਰੋਲ ਬੋਰਡ ਬਣਨਾ ਚਾਹੀਦਾ, ਇੱਕ ਵਧੀਆ ਸੰਸਥਾ ਬਣਨੀ ਚਾਹੀਦੀ ਹੈ ਜਿਹਦੇ ਵਿੱਚ ਜ਼ਿਆਦਾਤਰ ਪਲੇਅਰ ਪੁਰਾਣੇ ਤਜਰਬੇਕਾਰ ਜੇ ਉਹਨਾਂ ਨੂੰ ਲੈਣਾ ਚਾਹੀਦਾ, ਅਤੇ ਇੱਥੋਂ ਵਾਲੇ ਬਿਜ਼ਨਸ ਮਾਈਂਡਡ ਵੀ ਚਾਹੀ ਬਿਜ਼ਨਸਮੈਨ ਵਾਲੇ ਬੰਦੇ ਵੀ ਚਾਹੀਦੇ ਆ, ਕਿਉਂਕਿ ਪੈਸੇ ਤੋਂ ਬਿਨਾਂ ਇਹ ਕੱਬਡੀ ਨਹੀਂ ਚੱਲ ਸਕਦੀ।
ਜੀ। ਬਿਲਕੁਲ ਜੀ। ਤੁਸੀਂ ਗੱਲਾਂ ਬਾਤਾਂ ਸੁਣੀਆਂ ਜੀ ਨਿੱਕੂ ਪੰਡੋਰੀ ਤੇ ਨਾਲ ਦੀ ਨਾਲ ਅਮਨ ਲੋਪੋਂ ਹੋਣਾਂ ਦੀਆਂ, ਤੇ ਬਹੁਤ ਸਾਰੇ ਸਵਾਲ ਛੱਡ ਗਏ ਨੇ ਤੁਹਾਡੇ ਲਈ ਵੀ ਔਰ ਜਿਹੜੇ ਕੱਬਡੀ ਪ੍ਰੇਮੀ ਆ ਉਹਨਾਂ ਲਈ ਵੀ, ਖਾਸ ਕਰਕੇ ਪ੍ਰਮੋਟਰਾਂ ਲਈ ਵੀ, ਕਿਉਂਕਿ ਕੱਬਡੀ ਦਿਨ ਬ ਦਿਨ ਮਰਦੀ ਜਾ ਰਹੀ ਆ ਬਾਹਰਲੇ ਮੁਲਕਾਂ ਦੇ ਵਿੱਚ ਔਰ ਕਮਰਸ਼ੀਅਲਾਈਜ਼ ਇੰਨੀ ਜ਼ਿਆਦਾ ਹੋ ਗਈ ਆ ਕਿ ਅਸੀਂ ਆਪਣੇ ਫਾਇਦੇ ਲਈ ਖੇਡਾਂ ਨੂੰ ਵੀ ਵਰਤਣਾ ਸ਼ੁਰੂ ਕਰ ਦਿੱਤਾ। ਖੇਡਾਂ ਵਿੱਚ ਵੀ ਰਾਜਨੀਤੀ ਨੇ ਆਪਣੀ ਜਗ੍ਹਾ ਬਣਾ ਲਈ। ਸੋ ਸਵਾਲ ਬਹੁਤ ਛੱਡ ਗਏ ਨੇ ਤੇ ਤੁਸੀਂ ਹੁਣ ਰਲ ਕੇ ਅਸੀਂ ਸਾਰਿਆਂ ਨੇ ਦੇਖਣਾ ਕਿ ਇਹਨਾਂ ਸਵਾਲਾਂ ਦੇ ਕੀ ਜਵਾਬ ਕੱਢੇ ਜਾਣ।
ਕਿਵੇਂ ਅਸੀਂ ਇਹਦੇ ਵਿੱਚ ਸੁਧਾਰ ਲਿਆ ਸਕਦੇ ਹਾਂ। Apna TV ਦੇ ਉੱਤੋਂ ਤੁਸੀਂ baljinder kaur ਦੇ ਨਾਲ ਦੇਖ ਰਹੇ ਸੀ ਜੀ ਇੰਟਰਵਿਊ ਨਿੱਕੂ ਪੰਡੋਰੀ ਤੇ ਅਮਨ ਲੋਪੋਂ ਦੇ ਨਾਲ। ਤੁਸੀਂ ਸਾਨੂੰ ਦੇਖਿਆ, ਸਾਡਾ ਸਾਥ ਦਿੱਤਾ, ਧੰਨਵਾਦ ਸਾਰਿਆਂ ਦਾ ਮੇਰੇ ਵੱਲੋਂ ਤੇ ਨਿੱਕੂ ਜੀ ਤੁਹਾਨੂੰ, ਅਮਨ ਜੀ ਤੁਹਾਨੂੰ ਤੇ ਸਾਰੇ ਪਰਿਵਾਰਾਂ ਨੂੰ
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।